ਕੀ ਤੁਸੀਂ ਜਾਣਦੇ ਹੋ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਤੇ kaliyug ਆਪਣੀ ਅਰਜ਼ੀ ਲੈ ਕੇ ਪਹੁੰਚਿਆ ਸੀ? ਉਹ kaliyug ਜਿਸ ਦੇ ਰਾਜ ਵਿੱਚ ਅਸੀਂ ਅੱਜ ਜੀ ਰਹੇ ਹਾਂ, ਉਸਨੇ ਆਪ ਆ ਕੇ ਦੱਸਿਆ ਕਿ ਮੈਂ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਾਂਗਾ, ਕਿਵੇਂ ਪਿਆਰ ਨੂੰ ਨਫ਼ਰਤ 'ਚ, ਸੱਚ ਨੂੰ ਝੂਠ ਅਤੇ ਧਰਮ ਨੂੰ ਧੰਦੇ ਵਿੱਚ ਬਦਲ ਦਿਆਂਗਾ। ਪਰ kaliyug ਨੂੰ ਗੁਰੂ ਜੀ ਨੇ ਇੱਕ ਅਜਿਹਾ ਜਵਾਬ ਦਿੱਤਾ ਜੋ ਕਿ ਹਰ ਸਿੱਖ ਤੇ ਹਰ ਇਨਸਾਨ ਦੇ ਰੋਂਗਟੇ ਖੜੇ ਕਰ ਦੇਵੇਗਾ। ਇਹ ਵੀਡੀਓ ਉਹ ਸਾਰਿਆਂ ਦੇ ਲਈ ਹੈ ਜੋ kaliyug ਦੇ ਵਿੱਚ ਸੱਚੇ ਰਸਤੇ ਦੀ ਖੋਜ ਕਰ ਰਹੇ ਹਨ। ਇੱਕ ਵਾਰੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ, ਸਾਰੀ ਜ਼ਿੰਦਗੀ ਦੀ ਦਿਸ਼ਾ ਬਦਲ ਜਾਵੇਗੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਤੇ ਆਓ ਜੀ ਹੁਣ ਤੁਹਾਡੇ ਨਾਲ ਅਸੀਂ ਇਸ ਵੀਡੀਓ ਬਾਰੇ ਚਰਚਾ ਕਰਦੇ ਹਾਂ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ kaliyug ਵਿਚਾਲੇ ਹੋਈ ਵਾਰਦਾਤ, ਇਹ sakhi ਨਾ ਸਿਰਫ ਅਸਲੀਅਤ ਨੂੰ ਉਜਾਗਰ ਕਰਦੀ ਹੈ, ਬਲਕਿ ਅਸੀਂ ਜੋ kaliyug 'ਚ ਜੀ ਰਹੇ ਹਾਂ ਉਸ ਦੇ ਨਿਸ਼ਾਨਾਂ ਨੂੰ ਵੀ ਦਿਖਾਉਂਦੀ ਹੈ। ਇੱਕ ਦਿਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੇ ਅੰਦਰ ਬੈਠੇ ਧਿਆਨ ਲਾ ਕੇ ਸਿਮਰਨ ਕਰ ਰਹੇ ਸਨ। ਅਚਾਨਕ ਹਵਾ ਰੁਕ ਜਾਂਦੀ ਹੈ, ਮਾਹੌਲ ਵਿੱਚ ਇੱਕ ਅਜੀਬ ਜਿਹੀ ਕੰਪਨ ਪੈਦਾ ਹੁੰਦੀ ਹੈ। ਦਸਮ ਪਿਤਾ ਜਿਵੇਂ ਹੀ ਅੱਖਾਂ ਖੋਲ੍ਹਦੇ ਹਨ, ਦੇਖਦੇ ਹਨ ਕਿ kaliyug ਆਪ ਉਹਨਾਂ ਦੇ ਦਰਬਾਰ ਵਿੱਚ ਆ ਕੇ ਖੜਾ ਹੋਇਆ ਹੈ। Kaliyug ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮੱਥਾ ਟੇਕਦਾ ਹੈ ਅਤੇ ਬੇਨਤੀ ਕਰਦਾ ਹੈ ਕਿ ਮਹਾਰਾਜ, ਤੁਹਾਡੇ ਸਮੇਂ ਦੇ ਵਿੱਚ ਮੇਰਾ ਹੀ ਰਾਜ ਚੱਲ ਰਿਹਾ ਹੈ, ਪਰ ਮੈਂ ਤੁਹਾਡੇ ਕੋਲ ਕੁਝ ਬੇਨਤੀ ਲੈ ਕੇ ਆਇਆ। ਗੁਰੂ ਗੋਬਿੰਦ ਸਿੰਘ ਜੀ ਸਿੱਧੀ ਗੱਲ ਕਰਦੇ ਹੋਏ ਕਹਿੰਦੇ ਹਨ, ਬੇਨਤੀ ਬਾਅਦ ਚ ਕਰੀਂ, ਪਹਿਲਾਂ ਦੱਸ ਤੇਰੀ ਕਰਨੀ ਕੀ ਹੋਵੇਗੀ। ਫਿਰ kaliyug ਕਹਿੰਦਾ ਹੈ ਕਿ ਮੇਰੇ ਸਮੇਂ ਵਿੱਚ ਭਲਾ ਆਦਮੀ ਮਾੜਾ ਹੋਵੇਗਾ, ਜਿਹੜੇ ਚੋਲੇ ਪਾਈ ਹੋਣਗੇ ਉਹ ਭਲੇ ਬੰਦਿਆਂ ਵਾਲੇ ਹੋਣਗੇ। ਮਤਲਬ ਕਿ ਜਿਹੜੇ ਅੱਜ ਕੱਲ੍ਹ ਬਾਣਾ ਪਾਈ ਫਿਰਦੇ ਨੇ, ਸਾਧ ਹੁੰਦੇ ਨੇ ਜਿਹੜੇ, ਜਿਹੜੇ ਕਿ ਭਲੇ ਬੰਦਿਆਂ ਵਾਂਗ ਦਿਖਦੇ ਨੇ, ਪਰ ਉਹਨਾਂ ਦੀ ਜੋ ਨੀਅਤ ਹੈ ਉਹ ਖੋਟੀ ਹੋਵੇਗੀ। ਨਾਮ ਜਪਣ ਵਾਲਿਆਂ ਨੂੰ ਫਲ ਮਿਲੇਗਾ, ਪਰ ਸੱਚੀ ਨੀਅਤ ਵਾਲਾ ਵਿਅਕਤੀ ਵਿਰਲਾ ਹੀ ਹੋਵੇਗਾ। ਦੋਸਤ ਦੇ ਰੂਪ 'ਚ ਦੁਸ਼ਮਣ ਹੋਣਗੇ, ਸਾਧਾਂ ਦੇ ਰੂਪ 'ਚ ਠੱਗ ਹੋਣਗੇ, ਮਾਂ ਪਿਓ ਦੇ ਪੁੱਤਰ ਦੇ ਵਿਚਕਾਰ ਹੀ ਪਿਆਰ ਨਹੀਂ ਹੋਵੇਗਾ, ਲੜਾਈ ਹੋਵੇਗੀ, ਸੱਸ ਨੂੰਹ ਨਾਲ ਲੜੇਗੀ, ਪੁੱਤਰ ਮਾਂ ਪਿਓ ਨੂੰ ਹੀ ਛੱਡ ਦੇਵੇਗਾ।
ਗੁਰੂ ਜੀ ਨੇ ਗੰਭੀਰ ਹੋ ਕੇ ਕਿਹਾ, kaliyug ਤੇਰੀ ਚਾਲ ਤਾਂ ਪਹਿਲਾਂ ਹੀ ਗੁਰਬਾਣੀ ਵਿੱਚ ਵਰਣਨ ਹੋਈ ਹੈ। kaliyug ਰਥ ਅਗਨ ਕਾ ਕੂੜ ਅੱਗੇ ਰਥਵਾਹ, ਜਿਸ ਦਾ ਅਰਥ ਹੈ kaliyug ਚੱਲਦਾ ਝੂਠ ਅਤੇ ਅੱਗ ਦੇ ਉੱਤੇ ਹੈ ਅਤੇ ਲੋਕਾਂ ਨੂੰ ਛਲ ਨਾਲ ਸਾੜ ਦਿੰਦਾ ਹੈ। kaliyug ਫਿਰ ਬੋਲਦਾ ਹੈ ਤੇ ਹੋਰ ਗੱਲਾਂ ਨੂੰ ਦੱਸਦਾ ਹੋਇਆ ਕਹਿੰਦਾ ਹੈ, ਜੋ ਮਾਂ ਕੁੜੀ ਨੂੰ ਜਨਮ ਦੇਵੇਗੀ ਉਸ ਨੂੰ ਤਣਾਅ ਤੇ ਨਫ਼ਰਤ ਮਿਲੇਗੀ, ਜਿਹੜੀ ਪੁੱਤਰ ਜੰਮੇਗੀ ਉਸ ਨੂੰ ਮਾਣ ਮਿਲੇਗਾ। ਸਿੱਖ ਗੁਰੂ ਨੂੰ ਹੀ ਉਪਦੇਸ਼ ਦੇਵੇਗਾ। ਕਈ ਲੋਕ ਗੁਰੂ ਨਾਲੋਂ ਵੱਡਾ ਹੋਣ ਦਾ ਦਾਅਵਾ ਕਰਨਗੇ, ਨਹਾਉਣਾ ਛੱਡ ਦੇਣਗੇ, ਭੋਜਨ ਵਿਲਾਸ 'ਚ ਡੁੱਬ ਜਾਣਗੇ, ਮਨੁੱਖੀ ਸਰੀਰ ਦਾ ਸਤਿਕਾਰ ਨਾ ਕਰਦੇ ਹੋਏ ਮਾਸ ਮੱਛੀ ਖਾਣਗੇ। ਇਸਤਰੀਆਂ ਜਾਦੂ ਟੂਣਾ ਕਰਨ ਲੱਗ ਪੈਣਗੀਆਂ। ਪੁਰਖ ਹਰ ਵੇਲੇ ਸੰਭੋਗ, ਭੋਗ ਤੇ ਵਿਲਾਸ ਦੀ ਸੋਚ ਵਿੱਚ ਫਸ ਜਾਵੇਗਾ। ਫਿਰ kaliyug ਆਪਣੀ ਆਖਰੀ ਚੇਤਾਵਨੀ ਦਿੰਦਾ ਹੋਇਆ ਕਹਿੰਦਾ ਕਿ ਮੈਂ ਲੋਕਾਂ ਨੂੰ ਪਰਮਾਤਮਾ ਤੋਂ ਦੂਰ ਕਰ ਦੇਵਾਂਗਾ, ਮਾਇਆ ਦੀ ਅੰਨ੍ਹੀ ਵਰਖਾ ਕਰਾਂਗਾ ਤਾਂ ਕਿ ਲੋਕ ਰੱਬ ਨੂੰ ਭੁੱਲ ਜਾਣ, ਬੇਰੋਜ਼ਗਾਰੀ ਵੱਧ ਜਾਊਗੀ, ਨੌਜਵਾਨ ਪਖੰਡੀ ਸਾਧ ਬਣ ਜਾਣਗੇ, ਵਹਿਮ, ਜਾਤ ਪਾਤ ਅਤੇ ਕਪਟ ਦੇ ਰਾਹ ਤੇ ਚੱਲਣਗੇ। ਗੁਰੂ ਦੇ ਪਿਆਰੇ ਵੀ ਗੁਰੂ ਦੀ ਥਾਂ ਦੁਨੀਆ ਦੇ ਪਿੱਛੇ ਲੱਗ ਜਾਣਗੇ। ਫਿਰ ਗੁਰੂ ਜੀ ਫਰਮਾਉਂਦੇ ਹਨ, ਪਰ ਜਿਨ੍ਹਾਂ ਨੇ ਅਸਲ ਦਾ ਰਾਹ ਫੜਿਆ, ਜੋ ਨਾਮ ਜਪਦੇ ਹਨ, ਸੇਵਾ ਕਰਦੇ ਹਨ, ਜੋ ਅੰਮ੍ਰਿਤਧਾਰੀ ਹਨ, ਉਹਨਾਂ ਦਾ ਤੂੰ ਕੁਝ ਵਿਗਾੜ ਨਹੀਂ ਸਕਦਾ। ਖਾਲਸਾ ਮੇਰੀ ਫੌਜ ਹੈ। ਜੋ ਅਸਲੀ ਸੰਤ ਹੋਣਗੇ ਉਹ ਤੈਨੂੰ ਲਲਕਾਰਨਗੇ ਅਤੇ ਰੱਬ ਨਾਲ ਜੁੜਨ ਵਾਲੇ kaliyug ਦੇ ਵਿੱਚ ਰੱਬ ਨੂੰ ਪਾ ਲੈਣਗੇ। ਇਹ ਸਿਰਫ sakhi ਹੀ ਨਹੀਂ ਹੈ, ਬਲਕਿ ਇੱਕ ਚੇਤਾਵਨੀ ਹੈ ਕਿ kaliyug ਆ ਗਿਆ, ਪਰ ਖਾਲਸਾ ਅੱਜ ਵੀ ਤਿਆਰ ਖੜ੍ਹਾ ਹੈ। ਸਾਨੂੰ ਫੈਸਲਾ ਕਰਨਾ ਚਾਹੀਦਾ ਹੈ ਕਿ ਸਾਨੂੰ ਕਿਸ ਰਸਤੇ ਤੇ ਜਾਣਾ ਚਾਹੀਦਾ ਹੈ। ਜੇ ਤੁਸੀਂ ਵੀ ਗੁਰੂ ਜੀ ਨਾਲ ਜੁੜਨਾ ਚਾਹੁੰਦੇ ਹੋ, ਨਾਮ ਜਪਣਾ ਸ਼ੁਰੂ ਕਰੋ, ਸੇਵਾ ਕਰੋ, ਗੁਰੂ ਜੀ ਦੇ ਰਾਹ ਉੱਤੇ ਚੱਲਣਾ ਸ਼ੁਰੂ ਕਰੋ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।